14 ਦਸੰਬਰ ਨੂੰ ਕਿਸਾਨ ਮੁੜ ਤੋਂ ਦਿੱਲੀ ਕੂਚ ਕਰਨ ਜਾ ਰਹੇ ਨੇ। ਕਿਸਾਨ ਲੀਡਰਾਂ ਨੇ ਰਣਨੀਤੀ ਦਾ ਐਲਾਨ ਕਰ ਦਿੱਤਾ ਹੈ। ਬਾਕੀ ਜਥੇਬੰਦੀਆਂ ਨੂੰ 13 ਦਸੰਬਰ ਨੂੰ ਬਾਰਡਰ ਤੇ ਪਹੁੰਚਣ ਦਾ ਸੱਦਾ ਦੇ ਦਿੱਤਾ ਗਿਆ ਹੈ। ਲੀਡਰ ਕਹਿ ਰਹੇ ਨੇ ਹਾਲੇ ਤੱਕ ਕੋਈ ਸੱਦਾ ਨਹੀਂ ਦਿੱਤਾ ਗਿਆ, ਪਰ 14 ਦਸੰਬਰ ਨੂੰ ਦਿੱਲੀ ਕੂਚ ਕੀਤਾ ਜਾਏਗਾ। ਦਿੱਲੀ ਕੂਚ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸਾਨਾਂ ਨੂੰ ਹਰਿਆਣਾ ਟੱਪਣ ਨਹੀਂ ਦਿੱਤਾ ਜਾ ਰਿਹਾ। ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕੰਕਰੀਟ ਦੀਆਂ ਕੰਧਾਂ ਉਸਾਰ ਦਿੱਤੀਆਂ ਗਈਆਂ ਨੇ। 10 ਮਹੀਨਿਆਂ ਦੇ ਵਿੱਚ ਕੰਕਰੀਟ ਲੋਹਾ ਬਣ ਚੁੱਕਿਆ ਹੈ। ਧਰਤੀ ਅਤੇ ਸੜਕ ਦੇ ਜਿਸ ਤਰੀਕੇ ਦੇ ਨਾਲ ਕੰਕਰੀਟ ਦੇ ਬਾਰਡਰ ਬਣਾ ਦਿੱਤੇ ਗਏ, ਕੁਆਂਟਲਾਂ ਦੇ ਭਾਅ ਦੇ ਨਾਲ, ਕੁਆਂਟਲਾਂ ਦੇ ਭਾਰ ਦੇ ਨਾਲ ਲੋਹਾ ਸੜਕਾਂ ਤੇ ਗੱਡ ਦਿੱਤਾ ਗਿਆ। ਉਸ ਤੋਂ ਬਾਅਦ ਦਿੱਲੀ ਕੂਚ ਤਾਂ ਹਾਲੇ ਬਹੁਤ ਦੂਰ ਹੈ, ਦਿੱਲੀ ਬਹੁਤ ਦੂਰ ਹੈ। ਫਿਲਹਾਲ ਹਰਿਆਣਾ ਹੀ ਟੱਪ ਜਾਣ ਬਹੁਤ ਵੱਡੀ ਗੱਲ ਹੋਏਗੀ, ਕਿਉਂਕਿ 7 ਤੋਂ 8 ਲੇਅਰ ਦੇ ਵਿੱਚ ਸੁਰੱਖਿਆ ਲਾਮਬੰਦੀ ਕੀਤੀ ਹੋਈ ਹੈ ਕਿ ਹਰਿਆਣਾ ਬਾਰਡਰ ਦੇ ਨੇੜੇ ਵੀ ਕਿਸਾਨ ਨਾ ਆ ਸਕਣ। ਟੱਪਣਾ ਤਾਂ ਬਹੁਤ ਦੂਰ ਦੀ ਗੱਲ ਹੈ। ਪਿਛਲੇ 10 ਮਹੀਨਿਆਂ ਦਾ ਸਮਾਂ ਹੋ ਗਿਆ ਹੈ, ਜ਼ੋਰ ਅਜ਼ਮਾਇਸ਼ ਚੱਲ ਰਹੀ ਹੈ। ਸੈਂਕੜੇ ਕਿਸਾਨਾਂ ਦੇ ਜ਼ਖਮੀ ਹੋਣ ਦੇ ਅਪਡੇਟ ਵੀ ਆਏ।
ਕੱਲ੍ਹ ਨੂੰ ਠੀਕ ਸ਼ੰਭੂ ਬਾਰਡਰ ਦੀ ਸਟੇਜ ਦੇ ਉੱਪਰ ਪਾਠ ਕਰਨ ਤੋਂ ਬਾਅਦ ਅਰਦਾਸ ਬੇਨਤੀ ਕੀਤੀ ਜਾਵੇਗੀ, ਜਿਹੜੀ ਕਿ ਡੱਲੇਵਾਲ ਸਾਹਿਬ ਦੀ ਸਿਹਤਯਾਬੀ, ਜ਼ਖਮੀ ਹੋਏ ਕਿਸਾਨਾਂ ਦੀ ਸਿਹਤਯਾਬੀ ਔਰ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਜਿਹੜੀ ਉਹ ਕੀਤੀ ਜਾਵੇਗੀ। ਨਾਲ ਹੀ ਅਸੀਂ ਦੇਸ਼ ਵਾਸੀਆਂ ਨੂੰ, ਹਰੇਕ ਨਾਗਰਿਕ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਕੱਲ੍ਹ ਨੂੰ ਹਰੇਕ ਗੁਰਦੁਆਰਾ, ਮੰਦਰ, ਮਸਜਿਦ ਸਭ ਥਾਵਾਂ ਤੇ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕੀਤੀ ਜਾਵੇ, ਤਾਂ ਕਿ ਇਹ ਮੋਰਚਾ ਅੱਜ 303 ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ। ਭਾਵੇਂ ਸਰਕਾਰ ਦੇ ਨਾਲ ਡੈਡਲੌਕ ਜਾਰੀ ਹੈ, ਪਰ ਸਾਡਾ ਅੰਦੋਲਨ ਵੀ ਜਿਹੜਾ ਉਹ ਇਸੇ ਤਰ੍ਹਾਂ ਜਾਰੀ ਹੈ ਤੇ ਇਸੇ ਤਰ੍ਹਾਂ 14 ਦਸੰਬਰ ਨੂੰ ਅਸੀਂ 101 ਕਿਸਾਨਾਂ ਜਿਹੜਾ ਜਥਾ ਹੈਗਾ ਉਹ ਦਿੱਲੀ ਵੱਲ ਨੂੰ ਕੂਚ ਕਰਨ ਵਾਸਤੇ ਇਹ ਜਿਹੜਾ ਇੱਥੋਂ ਸਟੇਜ ਤੋਂ ਰਵਾਨਾ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ।
संगठनों ने वहां प्रदर्शन किया, वहां उनको गिरफ्तार कर लिया गया। जो दोनों फोरमों ने एमपी के घरों के आगे प्रदर्शन करना था, कुछ जगह पर वहां भी एमपी के घर के सामने प्रदर्शन करने की गिरफ्तारियां हुई हैं। इसी तरह से अभी दिल्ली वाले किसान भी रिहा नहीं हुए हैं। तो दोनों फोरमों की मांग है भी जहां भी पीसफुली ढंग से किसान मजदूर अपना प्रदर्शन करते हैं, उनके प्रदर्शन करने का हक है, उन सबको रिहा किया जाना चाहिए।
ਤਾਂ ਜੇਕਰ ਕਿਸਾਨ 6 ਅਤੇ 8 ਤਰੀਕ ਨੂੰ ਹਰਿਆਣਾ ਟੱਪਣ 'ਚ ਕਾਮਯਾਬ ਨਹੀਂ ਹੋ ਸਕੇ, 14 ਤਰੀਕ ਨੂੰ ਅਜਿਹਾ ਕੀ ਹੋਏਗਾ ਕਿ ਕਾਮਯਾਬ ਹੋ ਜਾਣਗੇ? ਕਿਸਾਨਾਂ ਦੀ ਨਾਕਾਮਯਾਬੀ ਪਿੱਛੇ 2 ਤੋਂ 3 ਫੈਕਟਰ ਅਜਿਹੇ ਨੇ ਜਿਨ੍ਹਾਂ ਤੇ ਲਗਾਤਾਰ ਸਰਕਾਰ ਕੰਮ ਕਰ ਰਹੀ ਹੈ। ਸਭ ਤੋਂ ਪਹਿਲਾ ਜਿਹੜਾ ਫੈਕਟਰ ਇਹ ਸੀ ਕਿ ਕੰਕਰੀਟ ਦੀਆਂ ਕੰਧਾਂ ਉਸਾਰ ਦਿੱਤੀਆਂ ਗਈਆਂ, ਸ਼ੈਲਿੰਗ ਵੱਡੇ ਪੱਧਰ ਤੇ ਹੋਈ। Not only Haryana police, ਵੱਡੀ ਗਿਣਤੀ 'ਚ 10 ਤੋਂ 12 ਕੇਂਦਰੀ ਬਲ ਅਜਿਹੇ ਨੇ ਜਿਹੜੇ ਹਰਿਆਣਾ ਦੀ ਰეკਮੈਂਡੇਸ਼ਨ ਤੇ ਕੇਂਦਰ ਨੇ ਭੇਜੇ, ਜਿਸ 'ਚ ਕਈ ਕੰਪਨੀਆਂ ਸ਼ਾਮਲ ਸੀ। 6 ਅਤੇ 8 ਤਾਰੀਖ ਹਾਲ ਹੀ ਦੀ ਘੜੀ 'ਚ ਲੰਘ ਕੇ ਗਈ ਹੈ। ਤਕਰੀਬਨ 3500 ਮੁਲਾਜ਼ਮ ਦੋਹਾਂ ਸਰਹੱਦਾਂ ਤੇ ਡਿਪਲੋਏ ਕੀਤਾ ਗਿਆ, ਜਿਸ 'ਚ 1500 ਮੁਲਾਜ਼ਮ ਸ਼ੰਭੂ ਤੇ ਸੀ, 2000 ਦੀ ਗਿਣਤੀ ਦੇ ਨੇੜੇ ਤੇੜੇ ਮੁਲਾਜ਼ਮ ਖਨੌਰੀ ਬਾਰਡਰ ਤੇ ਡਿਪਲੋਏ ਕਰਕੇ ਰੱਖਿਆ ਗਿਆ ਸੀ ਕਿ ਦੇਖਿਓ ਕਿਤੇ ਹਰਿਆਣਾ ਨਾ ਟੱਪ ਜਾਏ। ਖਨੌਰੀ ਬਾਰਡਰ ਤੇ ਨੁਕਸਾਨ ਹੋਇਆ, ਸ਼ੁਭਕਰਨ ਸਿੰਘ ਅਜਾਈ ਮੌਤ ਮਾਰਿਆ ਗਿਆ, ਜਿਸ ਦੀ ਮੌਤ ਹਾਲੇ ਤੱਕ ਮਿਸਟਰੀ ਬਣੀ ਹੋਈ ਹੈ ਕਿ ਕਿਵੇਂ ਮੌਤ ਹੋਈ ਸੀ। ਹਾਲਾਂਕਿ ਉਸ ਵੇਲੇ ਪਹਿਲਾਂ ਪੈਲਟਸ ਦਾ ਜ਼ਿਕਰ ਹੋਇਆ, ਫਿਰ ਸ਼ਾਟਗਨ ਦਾ ਜ਼ਿਕਰ ਹੋਇਆ, ਇੱਥੋਂ ਤੱਕ ਟਿੱਪਣੀ ਆਈ ਆ ਕਿ ਪੁਲਿਸ ਤਾਂ ਸ਼ਾਟਗਨ ਦੀ ਵਰਤੋਂ ਕਰਦੀ ਨਹੀਂ ਹੈ, ਤਾਂ ਫਿਰ ਕਿਹੜੇ ਹਥਿਆਰ 'ਚੋਂ ਗੋਲੀ ਚੱਲੀ, ਹਾਲੇ ਉਹ ਮਸਲੇ ਹੀ ਅਧੂਰੇ ਦੇ ਅਧੂਰੇ ਪਏ ਨੇ। ਪਰ 14 ਤਰੀਕ ਦੀ ਲਾਮਬੰਦੀ ਦੇ ਮਾਇਨੇ ਕੀ ਦੇਖੇ ਜਾਣ ਕਿ 13 ਫਰਵਰੀ ਤੋਂ ਸ਼ੁਰੂ ਹੋਇਆ ਇਹ ਪ੍ਰੋਟੈਸਟ ਅੱਜ 12 ਦਸੰਬਰ ਦੇ ਵਿੱਚ ਐਂਟਰ ਕਰ ਚੁੱਕਿਆ ਹੈ, ਯਾਨੀ ਕਿ ਤਕਰੀਬਨ 9 ਮਹੀਨਿਆਂ ਤੋਂ ਵੱਧ ਦਾ ਸਮਾਂ।
वो जत्थे जाएगा, ये आज के हमारे ऐलान थे।
हरियाणा पुलिस ने ऑन रिकॉर्ड कहा है कि जो जत्था में लोग आते हैं उनके पास मैंने हथियार देखा है, इस पे आप क्या कहेंगे?
नहीं देखिए, सारी प्रेस सामने होती है, अगर उनको कोई हथियार नजर आता, पहले तो डीसी अंबाला कहते थे मारू हथियार इनके पास, अगर आपकी टीम को कोई मारू हथियार दिखा हो तो आप बता दें।
कैसे दिखाई देंगे?
तो इस तरह का आरोप हमारे ऊपर पहली बार नहीं लग रहा, पहले भी लगता रहा। इनके मंत्री हमें तालिबान बोलते रहे हैं, इनके मंत्री हमें बोलते भी ये किसानों का मुखौटा है, इनके मंत्री हमें खालिस्तानी बोलते, पत्रकारों को भी खालिस्तानी बोल देते हैं। तो इस तरह के आरोप राजनीति में हमारे ऊपर पहले भी लगते रहे, अब भी लगाएंगे।
पीएम का दौरा हरियाणा में हुआ, कुछ उम्मीद था आपको कि कुछ बात करेंगे आपके लिए, आप किसानों के लिए?
नहीं देखिए, प्रधानमंत्री, देश के प्रधानमंत्री, जब इतना बड़ा आंदोलन चल रहा है, यहाँ इतना बड़ा क्राइसिस है, किसान मजदूर पूरे देश में उनको एमएसपी का लीगल गारंटी कानून नहीं मिल रहा, उनकी फसलें भाव पर बिक नहीं रही, उन्हें किसानों पर बोलना चाहिए था। यही सबसे बड़ी प्रधानमंत्री की घबराहट है कि वो किसानों के मुद्दों पर एक शब्द नहीं बोले, डरते हैं बोलने से। अगर उन्होंने कोई खेती के लिए कुछ किया तो उनको आगे आके बोलना चाहिए। तो ये इससे निराशा हुई पूरे देशवासियों को। हरियाणा कृषि प्रधान स्टेट है, वहां के किसानों के लिए कुछ बोला नहीं।
ठीक है, thank you.
ਤਾਂ ਸਰਵਣ ਸਿੰਘ ਪੰਧੇਰ, ਜਦੋਂ ਹਾਈ ਕੋਰਟ ਦਾ ਆਰਡਰ ਆਇਆ ਸੀ ਕਿ 7 ਦਿਨਾਂ ਦੇ ਵਿੱਚ ਹਰਿਆਣਾ ਦਾ ਪ੍ਰਸ਼ਾਸਨ ਪੁਲਿਸ ਬੈਰੀਕੇਡਿੰਗ ਚੱਕਣ ਦਾ ਕੰਮ ਕਰੇ, ਉਸ ਵੇਲੇ ਸਰਵਣ ਸਿੰਘ ਪੰਧੇਰ ਸਣੇ ਕਈ ਲੀਡਰਾਂ ਨੇ ਉਸ ਵਰਡਿਕਟ ਦਾ ਸਨਮਾਨ ਕੀਤਾ ਸੀ। ਪਰ ਅੱਜ ਮਸਲਾ ਸੁਪਰੀਮ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ। ਕੋਰਟ ਨੇ ਮਸਲਾ ਸਟੇਟਸ ਕੋ ਕੀਤਾ ਹੋਇਆ ਹੈ, ਸਥਿਤੀ ਜਿਉਂ ਦੀ ਤਿਉਂ ਬਣੀ ਰਹਿਣੀ ਚਾਹੀਦੀ ਹੈ। ਹਰਿਆਣਾ ਪੰਜਾਬ ਦੇ ਅਫੀਸ਼ੀਅਲਸ ਸਣੇ ਕਿਸਾਨ ਬੈਠਕ ਕਰ ਰਹੇ ਨੇ, ਤਾਂ ਫਿਰ ਜ਼ੋਰ ਅਜ਼ਮਾਇਸ਼ ਦੇ ਮਾਇਨੇ ਕੀ? ਮਨਜੀਤ ਸਿੰਘ ਰਾਏ ਸਾਹਿਬ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਅਸੀਂ ਪੱਖ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਰਾਏ ਸਾਹਿਬ, ਮਸਲਾ ਸਟੇਟਸ ਕੋ ਹੈ, 14 ਤਰੀਕ ਨੂੰ ਜਥੇਬੰਦੀਆਂ ਕੀ ਖਾਸ ਕਰਨ ਜਾ ਰਹੀਆਂ ਨੇ ਕਿ ਹਰਿਆਣਾ ਟੱਪਣ ਦੀ ਕੋਸ਼ਿਸ਼ ਹੋਏਗੀ, ਜ਼ੋਰ ਅਜ਼ਮਾਇਸ਼ ਹੋਏਗੀ?
ਜ਼ੋਰ ਅਜ਼ਮਾਇਸ਼ ਦੀ ਕੋਈ ਗੱਲ ਨਹੀਂ ਹੈ, ਗੱਲ ਕਲੀਅਰ ਕੱਟ ਹੈ ਕਿ ਅਸੀਂ ਲਗਭਗ 300 ਦਿਨ ਤੋਂ ਉੱਪਰ ਦਿਨ ਹੋ ਗਏ ਬਾਰਡਰਾਂ ਤੇ ਬੈਠੇ ਆ, ਸਾਨੂੰ ਰੋਕਿਆ ਹੋਇਆ ਅੱਗੇ ਵਧਣ ਤੋਂ। ਅਸੀਂ ਦਿੱਲੀ ਜਾ ਕੇ ਆਪਣੀਆਂ ਮੰਗਾਂ ਜਿਹੜੀਆਂ ਉਹ ਪ੍ਰਧਾਨ ਮੰਤਰੀ ਜੀ ਕੋਲੋਂ ਮਨਾਉਣੀਆਂ ਚਾਹੁੰਦੇ ਹਾਂ। ਸੋ ਇਹ ਹਰਿਆਣਾ ਸਰਕਾਰ ਜ਼ਬਰ ਕਰਕੇ ਸਾਨੂੰ ਰੋਕ ਰਹੀ ਹੈ, ਜੋ ਕਿ ਗੈਰ ਸੰਵਿਧਾਨਿਕ ਹੈ। ਇਹਨੂੰ ਗੈਰ ਸੰਵਿਧਾਨਿਕ ਕਵਾਂਗੇ ਕਿਉਂਕਿ ਹਰਿਆਣਾ ਸਰਕਾਰ ਨੈਸ਼ਨਲ ਹਾਈਵੇ ਤੇ ਰੋਕ ਨਹੀਂ ਸਕਦੀ, ਇਹ ਪਬਲਿਕ ਪ੍ਰਾਪਰਟੀ ਹੈ। ਜਿੱਦਾਂ ਦੀ ਹਰਿਆਣਾ ਸਰਕਾਰ ਇਹਦੀ ਮਾਲਕ ਹੈ ਜਾਂ ਹਰਿਆਣੇ ਦੇ ਲੋਕ ਜਾਂ ਨਾਗਰਿਕ ਇਹਦੇ ਮਾਲਿਕ ਨੇ, ਉਸੇ ਤਰੀਕੇ ਨਾਲ ਪੰਜਾਬ ਦੇ, ਕਿਉਂਕਿ ਪੰਜਾਬ ਇਸ ਭਾਰਤ ਦਾ ਹਿੱਸਾ ਹੈ ਤੇ ਪੰਜਾਬ ਦੀ ਜਿਹੜੀ ਰਾਜਧਾਨੀ ਹੈ, ਸਾਡੀ ਪੰਜਾਬ ਦੇ ਲੋਕਾਂ ਦੀ, ਸਾਰੀਆਂ ਸਟੇਟਾਂ ਦੀ ਰਾਜਧਾਨੀ ਜਿਹੜੀ ਹੈ ਉਹ ਦਿੱਲੀ ਹੈ। ਆਪਣੀ ਰਾਜਧਾਨੀ ਨੂੰ ਜਾਣਾ ਚਾਹੁੰਦੇ ਆ, ਇਸ ਕਰਕੇ ਇਹ ਬਿਲਕੁਲ ਗੈਰ ਸੰਵਿਧਾਨਿਕ ਤਰੀਕੇ ਨਾਲ ਰੋਕਿਆ ਹੋਇਆ। ਅਸੀਂ ਸਰਕਾਰ ਨੂੰ ਵਾਰ-ਵਾਰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੁੱਤੀ ਪਈ ਨੂੰ, ਜਿਹੜੇ ਕਿ ਕਹਿੰਦੇ ਸੀ ਕਿ ਤੁਸੀਂ ਟਰੈਕਟਰ ਮੋਡੀਫਾਈ ਕੀਤੇ ਹੋਏ ਨੇ, ਤੁਸੀਂ ਕੋਪਲੇਨਾਂ ਲੈ ਕੇ ਆਉਂਦੇ ਹੋ, ਟਰਾਲੀਆਂ 'ਚ ਹਥਿਆਰ ਰੱਖੇ ਹੋਏ ਨੇ। ਇਹਨਾਂ ਦੇ ਐਮਪੀ ਕਹਿੰਦੇ ਸਨ ਨਾ ਬੀਜੇਪੀ ਦੇ ਕਿ ਤੁਸੀਂ ਪੈਦਲ ਆਓ, ਤੁਸੀਂ ਵਾਹੀਕਲਾਂ ਦੂਸਰਿਆਂ ਤੇ ਆਓ। ਤੇ ਫਿਰ ਹੁਣ ਅੱਜ ਕੀ ਹੋ ਗਿਆ ਕਿ ਅੱਜ ਕਹਿੰਦੇ ਨੇ ਕਿ ਤੁਸੀਂ ਪੈਦਲ ਵੀ ਨਹੀਂ ਆ ਸਕਦੇ ਆਪਣੀ ਰਾਜਧਾਨੀ 'ਚ। ਇਹਦਾ ਮਤਲਬ ਕੀ ਹੈ ਕਿ ਦੇਸ਼ ਦੇ ਵਿੱਚ ਲੋਕ ਆਪਣੇ ਹੱਕਾਂ ਲਈ ਆਪਣੀ ਆਵਾਜ਼ ਵੀ ਨਹੀਂ ਬੁਲੰਦ ਕਰ ਸਕਦੇ। ਇਹ ਤੁਹਾਡੇ ਬੋਲਣ ਦੀ ਆਜ਼ਾਦੀ ਖੋਈ ਜਾ ਰਹੀ ਹੈ। ਇਹ ਦੇਸ਼ ਦੇ ਵਿੱਚ ਆਪਾਂ ਗੁਲਾਮ ਹੈ ਕਿ ਜਿਹੜੀਆਂ ਪੈਦਲ ਯਾਤਰਾ ਰੋਡਾਂ ਤੇ ਚੱਲਦੀਆਂ ਉਹਨਾਂ ਨੂੰ ਵੀ ਹੁਣੇ ਬੰਦ ਕਰਨਗੇ। ਬੀਜੇਪੀ ਦੀ ਮਨਸ਼ਾ ਇਸ ਤਰ੍ਹਾਂ ਦੀ ਪੈਦਾ ਹੋ ਗਈ ਤੇ ਪੈਦਲ ਜਾਣ ਵਾਲੇ ਲੋਕਾਂ ਦੇ ਪੀਸਫੁਲੀ ਇੱਕ ਸਾਈਡ ਤੇ, ਕਿਉਂਕਿ ਐਸਪੀ ਅੰਬਾਲਾ ਨੂੰ ਆਖਿਆ ਸੀ ਕਿ ਅਸੀਂ ਬਿਲਕੁਲ ਪੀਸਫੁਲੀ ਇੱਕ ਸਾਈਡ ਤੇ ਜਾਵਾਂਗੇ, ਅਸੀਂ ਕੋਈ ਟ੍ਰੈਫਿਕ 'ਚ ਰੁਕਾਵਟ ਨਹੀਂ ਬਣਾਂਗੇ।
ਅਗਰ ਅਸੀਂ ਰੁਕਾਵਟ ਬਣਦੇ ਆ, ਇਹ ਸਾਨੂੰ ਲੈ ਜਾਣ।
ਪਰ ਰਾਏ ਸਾਹਿਬ, ਡਿਪਟੀ ਕਮਿਸ਼ਨਰ ਅੰਬਾਲਾ ਆਪਣੇ ਆਪ 'ਚ ਸੱਚੇ ਹੋ ਰਹੇ ਨੇ ਕਿ ਅਸੀਂ ਕੀ ਕਰੀਏ ਜੀ, ਮਸਲਾ ਤਾਂ ਸਟੇਟਸ ਕੋ ਹੈ, ਮਸਲਾ ਸੁਪਰੀਮ ਕੋਰਟ 'ਚ ਵਿਚਾਰ ਅਧੀਨ ਹੈ।
ਦੇਖੋ, ਮੈਂ ਇੱਕ ਗੱਲ ਕਹਾਂ, ਸੁਪਰੀਮ ਕੋਰਟ ਨੇ ਵੀ, ਤੁਸੀਂ ਪੂਰਾ ਆਰਡਰ ਪੜ੍ਹ ਕੇ ਵੇਖੋ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ ਤੁਹਾਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਟਰੈਕਟਰ ਤੁਸੀਂ ਸਾਈਡ ਤੇ ਛੱਡ ਕੇ ਪੈਦਲ ਜਾ ਸਕਦੇ ਹੋ ਆਪਣਾ ਦਿੱਲੀ ਦੇ ਵਿੱਚ।
ਜੀ
ਇਹ ਕਿਹੜੇ ਕਿਹੜੇ ਸਟੇਟਸ ਕੋ ਦੀ ਗੱਲ ਕਰਦੇ ਨੇ? ਇਹ ਜਿੰਨੀ ਕੁ ਲਾਈਨ ਇਹਨਾਂ ਦੇ ਮਤਲਬ ਦੀ ਆ, ਉਹ ਕੱਢ ਲੈਂਦੇ ਨੇ, ਬਾਕੀ ਸਾਰਾ ਆਰਡਰ ਪੜ੍ਹੋ ਤੇ ਉਹਦੇ ਵਿੱਚ ਸੁਪਰੀਮ ਕੋਰਟ ਕਹਿੰਦੀ ਹੈ ਲੋਕਤੰਤਰ ਅਧਿਕਾਰ ਹੈ ਤੁਹਾਡਾ ਪ੍ਰੋਟੈਸਟ ਕਰਨਾ, ਕਿਸਾਨਾਂ ਨੂੰ ਉਹ ਆਪਣਾ ਪ੍ਰੋਟੈਸਟ ਕਰ ਸਕਦੇ ਨੇ। ਤੇ ਇਹ ਹੁਣ ਖੱਟਰ ਸਾਹਿਬ ਕਹਿੰਦੇ ਆ ਵੀ ਤੁਸੀਂ ਪ੍ਰਦਰਸ਼ਨ ਕਰਦੇ ਜਾ ਹੀ ਨਹੀਂ ਸਕਦੇ। ਇਹ ਸੁਪਰੀਮ ਕੋਰਟ ਤੋਂ ਵੀ ਉੱਪਰ ਹੋ ਗਏ। ਮੈਂ ਕਹਾਂਗਾ ਇਹ ਪੂਰੇ ਆਰਡਰ ਦੀ ਕਿਉਂ ਨਹੀਂ ਉਹਨਾਂ ਆਰਡਰ ਨੂੰ ਉਹਨੂੰ ਮੰਨਦੇ? ਸਾਰਾ ਆਰਡਰ ਮੰਨਣਾ, ਆਪਣੇ ਮਤਲਬ ਦੀ ਲਾਈਨ ਕੱਢ ਕੇ ਤਾਂ ਫਿਰ ਕਹਿੰਦੇ ਸਟੇਟਸ ਕੋ ਹੈ ਜੀ। ਸਟੇਟਸ ਕੋ ਕੋਈ ਨਹੀਂ ਹੈ। ਇਹ ਗੱਲ ਪੱਕੀ ਹੈ, ਕਲੀਅਰ, ਕਿ ਸੁਪਰੀਮ ਕੋਰਟ ਨੇ ਵੀ ਆਖਿਆ ਕਿ ਭਾਈ ਇਹ ਟਰੈਕਟਰ ਜਿਹੜੇ ਆ ਕਿਸਾਨ ਸਾਈਡ ਤੇ ਰੱਖ ਕੇ ਆਪ ਇਹ ਜਿਵੇਂ ਪੈਦਲ ਜਾਣਾ ਚਾਹਣ, ਇਹ ਦੂਸਰੇ ਵਾਹਨਾਂ ਤੇ ਜਾਣਾ ਚਾਹਣ। ਇਹ ਪੂਰਾ ਤੁਸੀਂ ਆਰਡਰ ਪੜ੍ਹ ਕੇ ਵੇਖੋ ਜੀ। ਔਰ ਇਹਨਾਂ ਦੇ ਐਮਪੀਆਂ ਨੇ ਕਿਹਾ ਜੀ ਬਾਰ-ਬਾਰ, ਸੁਪਰੀਮ ਕੋਰਟ ਦੇ ਆਰਡਰ ਆਉਣ ਤੋਂ ਬਾਅਦ ਵੀ ਕਿਹਾ, ਪੰਜਾਬ ਵਾਲੇ ਨੇ ਵੀ ਕਿਹਾ। ਆ ਜਿਹੜਾ ਪੰਜਾਬ ਦਾ ਮੰਤਰੀ ਬਣਾਇਆ ਇਹਨਾਂ ਨੇ, ਪੰਜਾਬ ਦੇ ਲੋਕਾਂ ਦਾ ਹਰਾਤਾ ਸੀ, ਉਹ ਵੀ ਬੜਾ ਬੋਲਦਾ ਹੈ। ਉਹ ਵੀ ਕਹਿੰਦਾ ਹੈ ਕਿ ਬਈ ਜ਼ਰੂਰੀ ਟਰੈਕਟਰ ਲੈ ਕੇ ਜਾਣੇ ਨੇ, ਤੇ ਫਿਰ ਹੁਣ ਕਿਉਂ ਨਹੀਂ ਬੋਲਦਾ? ਹੁਣ ਮੂੰਹ 'ਚ ਘੁੰਗਣੀਆਂ ਪਾ ਲਈਆਂ। ਇਸ ਕਰਕੇ ਕਲੀਅਰ ਕੱਟ ਹੈ, ਇਹ ਸਰਕਾਰ ਦੀ ਮਨਸ਼ਾ ਸਾਫ਼ ਨਹੀਂ ਕਿਸਾਨਾਂ ਪ੍ਰਤੀ, ਨੀਅਤ ਖੋਟ ਹੈ ਵੀ ਜੇ ਚਲੇ ਗਏ ਦਿੱਲੀ ਤਾਂ ਇਹ ਮੰਗਾਂ ਮਨਾ ਕੇ ਵਾਪਸ ਆਉਣ, ਇਹਨਾਂ ਨੂੰ ਜਾਣ ਹੀ ਨਾ ਦੇਵੋ। ਸੋ ਇਹ ਵੱਡਾ ਦੇਸ਼ ਦੇ ਲੋਕਾਂ ਨਾਲ ਧੱਕਾ, ਧੋਖਾ, ਡਿਕਟੇਟਰਸ਼ਿਪ ਹੈ ਬੀਜੇਪੀ ਦੀ। ਔਰ ਇਹ ਕਿਸਾਨ ਮਾਰੂ ਨੀਤੀਆਂ, ਲੋਕ ਮਾਰੂ ਨੀਤੀਆਂ ਤੇ ਕੰਮ ਕਰ ਰਹੇ ਨੇ ਔਰ ਕਾਰਪੋਰੇਟ ਪੱਖੀ ਨੀਤੀਆਂ ਤੇ ਕੰਮ ਕਰ ਰਹੇ ਨੇ। ਇਹ ਸਾਹਮਣੇ ਸਭ ਕੁਝ ਨਜ਼ਰ ਆ ਰਿਹਾ ਜੀ।
ਬਿਲਕੁਲ, ਪਰ ਰਾਏ ਸਾਹਿਬ, 6 ਤੇ 8 ਤਰੀਕ ਨੂੰ ਜ਼ੋਰ ਅਜ਼ਮਾਇਸ਼ ਸਣੇ ਪਹਿਲਾਂ ਵਾਲੇ ਸਮੇਂ 'ਚ ਜਿਹੜੀ ਜ਼ੋਰ ਅਜ਼ਮਾਇਸ਼ ਹੋਈ ਸੀ, ਬੜਾ ਨੁਕਸਾਨ ਹੋਇਆ। ਵਿਚਾਲੜਾ ਰਸਤਾ ਕਿਉਂ ਨਹੀਂ ਨਿਕਲ ਪਾ ਰਿਹਾ? ਕੋਈ ਲੀਡਰਾਂ ਨਾਲ ਸਰਕਾਰ ਦੀ ਗੱਲਬਾਤ ਨਹੀਂ ਕੋਈ ਹੋ ਰਹੀ ਜਾਂ ਸਰਕਾਰ ਕਰਕੇ ਨਹੀਂ ਰਾਜੀ?
ਜੀ ਵੇਖੋ ਨਾ ਜੀ, ਵੀ ਆਪਾਂ ਵਿੱਚ ਵਾਲਾ ਮਸਲਾ 50 ਵਾਰ ਨਹੀਂ, ਮੇਰੇ ਖਿਆਲ ਹਜ਼ਾਰਾਂ ਵਾਰ ਕਹਿ ਚੁੱਕੇ ਆ ਤੁਹਾਡੇ ਮਾਧਿਅਮ ਰਾਹੀਂ, ਅਸੀਂ ਮੀਡੀਆ ਦੇ ਧੰਨਵਾਦੀ ਹਾਂ ਬਈ ਜੀ ਸਰਕਾਰ ਗੱਲਬਾਤ ਕਰੇ, ਅਸੀਂ ਟੇਬਲ ਟਾਕ ਤੋਂ ਨਹੀਂ ਭੱਜੇ। ਜਦੋਂ ਇਹਨਾਂ ਦੇ ਪ੍ਰਵਕਤਾ ਬਹਿੰਦੇ ਨੇ ਤੇ ਜੀ ਛੋਟੀ ਕਮੇਟੀ ਲੈ ਕੇ ਜਾਓ, ਕਰੋ ਮੀਟਿੰਗ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਜਿੰਨੀਆਂ ਮੀਟਿੰਗਾਂ ਚਾਰ ਅੱਗੇ ਹੋਈਆਂ, ਛੋਟੀ ਕਮੇਟੀ ਨੇ ਕੀਤੀਆਂ, ਲਿਆਓ ਸੱਦਾ ਪੱਤਰ ਲਿਆਓ, ਦੱਸੋ ਕਿਹੜੀ ਜਗ੍ਹਾ ਤੇ ਜਾਈਏ, ਦੱਸੋ ਕਿਹੜੇ ਟਾਈਮ ਤੇ ਜਾਈਏ, ਦੱਸੋ ਕਿੰਨੇ ਬੰਦੇ ਜਾਈਏ।
ਦੇਖੋ, ਘਰ ਤਾਂ ਹੁਣ ਦਰਵਾਜ਼ਾ ਤਾਂ ਸਰਕਾਰ ਬੰਦ ਕਰਕੇ ਬੈਠੀ ਅੰਦਰੋਂ ਤਾਲਾ ਲਾ ਕੇ। ਉਹਨੇ ਡੈਡਲੌਕ ਤਾਂ ਸਰਕਾਰ ਨੇ ਕੀਤਾ ਹੋਇਆ। ਸਾਡੇ ਵੱਲੋਂ ਤਾਂ ਅਸੀਂ ਟੇਬਲ ਟਾਕ ਤੋਂ ਭੱਜੇ ਹੀ ਨਹੀਂ। ਅਸੀਂ ਤਾਂ ਹੁਣ ਜਾਣ ਨੂੰ ਤਿਆਰ ਆ। ਸਾਨੂੰ ਕੱਲ ਬੁਲਾਉਣ ਬਈ ਤੁਸੀਂ 10 ਮੈਂਬਰੀ ਕਮੇਟੀ ਆਓ, 11 ਮੈਂਬਰੀ ਆਓ, ਤੁਸੀਂ 20 ਮੈਂਬਰੀ ਆਓ, ਅਸੀਂ ਉਹਨੇ ਜਾਵਾਂਗੇ, ਅਸੀਂ 101 ਨਹੀਂ ਭੇਜਾਂਗੇ। ਪਰ ਗੱਲ ਤੇ ਜਾਈਏ ਕਿੱਥੇ, ਕਿਹਦੇ ਨਾਲ ਗੱਲ ਕਰੀਏ, ਕਿਹੜਾ ਲੀਡਰ ਮੋਹਰੇ ਮਿਲਣੇ ਨੂੰ ਤਿਆਰ ਹੈ, ਕਿੰਨੇ ਵਜੇ ਦਾ ਟਾਈਮ ਦਿੰਦਾ, ਕਿਹੜੀ ਤਰੀਕ ਦਿੰਦਾ, ਇਹ ਤਾਂ ਕਲੀਅਰ ਹੋਵੇ ਨਾ। ਧੋਖਾ ਨਾ ਕੀਤਾ ਜਾਵੇ, ਲੋਕਾਂ ਨੂੰ ਗੁੰਮਰਾਹ ਨਾ ਕੀਤਾ ਜਾਵੇ। ਇਹ ਗੁੰਮਰਾਹ ਕਰਦੇ ਨੇ। ਅਸੀਂ ਤਾਂ ਗੱਲਬਾਤ ਕਰਨ ਨੂੰ ਤਿਆਰ ਹੈ। ਇਹਨਾਂ ਦਾ ਰਾਜ ਜਿਹੜਾ ਕ੍ਰਿਸ਼ੀ ਮੰਤਰੀ ਆ, ਉਹ ਕਹਿੰਦਾ ਜੀ ਅਸੀਂ ਤਾਂ ਖੁੱਲੇ ਆ ਦਰਵਾਜ਼ੇ, ਆਓ ਗੱਲਬਾਤ ਕਰੋ। ਤੇ ਹਰਿਆਣਾ ਸਰਕਾਰ ਕਹਿੰਦੀ ਹੈ ਦਰਵਾਜ਼ੇ ਬੰਦ ਆ, ਬਿਲਕੁਲ ਨਹੀਂ ਜਾਣਾ। ਇਹਨਾਂ ਦੀ ਕੋਈ ਟਿਕਾਣਾ ਹੀ ਨਹੀਂ ਹੈ, ਕੋਈ ਆਪਣੀ ਗੱਲ ਤੇ ਕਾਇਮ ਹੀ ਨਹੀਂ ਰਹਿੰਦੇ। ਇੱਕ ਬਿਆਨ ਦੇ ਦਿੰਦੇ ਆ, ਉਹ ਤੋਂ ਮੁੱਕਰ ਜਾਂਦੇ ਆ। ਕੀ ਟਿਕਾਣਾ ਇਹਨਾਂ ਦਾ? ਸੋ ਇਸ ਕਰਕੇ ਇਹ ਸਰਕਾਰ ਜਿਹੜੀ ਆ ਕਾਰਪੋਰੇਟ ਪੱਖੀ ਆ, ਕਿਸਾਨ ਮਾਰੂ ਨੀਤੀਆਂ ਤੇ ਕੰਮ ਕਰ ਰਹੀ, ਕਿਸਾਨ ਨੂੰ ਖਤਮ ਕਰਨਾ ਚਾਹੁੰਦੀ ਹੈ ਜੀ।
ਬਹੁਤ ਸ਼ੁਕਰੀਆ ਰਾਏ ਸਾਹਿਬ, ਤੁਸੀਂ ਆਪਣਾ ਪੱਖ ਰੱਖਿਆ। ਮਨਜੀਤ ਸਿੰਘ ਰਾਏ ਸਾਹਿਬ ਜੁੜੇ ਹੋਏ ਸੀ, ਜਿਨ੍ਹਾਂ ਦਾ ਮੰਨਣਾ ਹੈ ਕਿ ਸਰਕਾਰ ਨੂੰ ਵੀ ਕੁਝ ਸੋਚਣਾ ਚਾਹੀਦਾ, ਪਰ 14 ਤਰੀਕ ਦੇ ਅਲਟੀਮੇਟਮ ਨੂੰ ਲੈ ਕੇ ਸੁਰੱਖਿਆ ਏਜੰਸੀਆਂ ਜਿੱਥੇ ਤਤਪਰ ਨੇ, ਸੁਭਾਵਿਕ ਗੱਲ ਹੈ ਕਿ ਹਰਿਆਣਾ ਨੇ ਹੋਰ ਜ਼ਿਆਦਾ ਲਾਮਬੰਦੀ ਇਸ ਐਲਾਨ ਤੋਂ ਬਾਅਦ ਕਰਨੀ ਹੈ, ਕਿਉਂਕਿ ਜਦੋਂ ਜਦੋਂ ਕਿਸਾਨਾਂ ਨੇ ਐਲਾਨ ਕੀਤਾ ਉਸ ਵੇਲੇ ਤੱਕ ਕਿਸਾਨਾਂ ਨੇ ਐਲਾਨ ਤੋਂ ਬਾਅਦ ਪਹਿਰੇ ਜਿਹੜੇ ਆ ਸੁਰੱਖਿਆ ਤੋਂ ਵਧਾਏ ਗਏ।